ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਮੋਰਚੇ ਦੇ ਉੱਤੇ ਕੁਝ ਐਸੀਆਂ ਰੂਹਾਂ ਆਉਂਦੀਆਂ ਜੋ ਦੋਸਤੋ ਪ੍ਰਭਾਵਿਤ ਕਰਦੀਆਂ, ਦਿਲ ਨੂੰ ਖਿੱਚਦੀਆਂ ਅਤੇ ਮੋਹ ਵੀ ਆਉਂਦਾ, ਦੁੱਖ ਵੀ ਆਉਂਦਾ। ਆਹ ਮਾਤਾ ਜਿਹੜੀ ਮਾਂਜਾ ਮਾਰ ਰਹੀ ਹੈ ਨਾ ਜੀ, ਇਹ ਇਹਦੀ ਉਮਰ ਹੈਗੀ ਹੈ ਛਿਆਸੀ ਸਾਲ, ਚਾਰ ਘੱਟ ਨੱਬੇ ਸਾਲ। ਇਹੋ ਜਿਹੀਆਂ ਰੂਹਾਂ ਇੱਥੇ ਬੈਠੀਆਂ। ਇਹ ਮਾਤਾ ਦਾ ਜਨਮ ਤਾਂ ਭਾਈ ਪਾਕਿਸਤਾਨ ਦੇ ਵਿੱਚ ਹੋਇਆ ਸੀ ਅਤੇ ਫਿਰ ਇਹ ਇੱਧਰ ਆ ਗਈ ਸੀ ਜਦੋਂ ਉਜਾੜਾ ਹੋਇਆ। ਇਹ ਦੱਸ ਰਹੀ ਹੈ, ਕਹਿੰਦੀ ਰੋਜ਼ਾਨਾ ਮੈਂ ਸੇਵਾ ਕਰਦੀ ਹਾਂ ਇੱਥੇ, ਰੋਜ਼ ਮੈਂ ਇਹਨਾਂ ਨੂੰ ਮਿਲਦਾ ਲਗਭਗ ਇੱਕ ਦਿਨ ਛੱਡ ਕੇ, ਕਿਉਂਕਿ ਇਹ ਦਸ ਦਿਨਾਂ ਦੀ ਵਾਰੀ 'ਤੇ ਆਈਆਂ ਹੋਈਆਂ ਆਪਦੀ ਅਤੇ ਇੱਥੇ ਕੁਝ ਚੰਗੀਆਂ ਰੂਹਾਂ ਨੇ। ਇਹ ਮਾਂਜਾ ਮਾਰਦੀ ਹੈ ਸਾਰੇ ਪਾਸੇ ਆਸੇ ਟਰਾਲੀਆਂ ਦੇ ਥੱਲੇ ਪਾਸੇ, ਮਿੱਟੀ ਨਹੀਂ ਰਹਿਣ ਦਿੰਦੀ ਭੋਰਾ ਵੀ। ਐਸੀ ਇਹਨੂੰ ਲਗਨ ਹੈ ਕਿਸਾਨਾਂ ਦੀ ਸੇਵਾ ਕਰਨ ਦੀ। ਆਪਣਾ ਆਪਣਾ ਢੰਗ ਹੈ, ਆਪਣੀ ਆਪਣੀ ਸਭ ਦੀ ਸੋਚ ਹੈ। ਪੂਰਾ ਇਕੱਠਾ ਕਰਕੇ ਨੇ ਸਫਾਈ ਕਰਕੇ ਬੋਰੀ 'ਚ ਪਾ ਕੇ ਦੂਰ ਵੀ ਸਿੱਟ ਕੇ ਆਉਣਾ ਹੈ, ਇਹ ਨਹੀਂ ਵੀ ਇੱਥੇ ਰੱਖਣਾ। ਮੈਂ ਇਹਨੂੰ ਪੁੱਛਦਾ ਹੁੰਦਾ, ਮਾਤਾ ਤੇਰੀ ਸਿਹਤ ਦਾ ਰਾਜ? ਕਹਿੰਦੀ ਪੁੱਤ ਮੇਰੀ ਸਿਹਤ ਦਾ ਰਾਜ ਇਹੀ ਹੈ, ਮੈਂ ਸਾਰੀ ਜ਼ਿੰਦਗੀ ਕੰਮ ਕੀਤਾ, ਕੰਮ ਨਹੀਂ ਛੱਡਿਆ, ਮੈਂ ਮਿਹਨਤ ਕਰਨੋਂ ਨਹੀਂ ਹਟੀ, ਮੇਰਾ ਸਰੀਰ ਆਹੀ, ਕਦੇ ਮੈਂ ਡਾਕਟਰ ਦੇ ਦਵਾਈ ਲੈਣ ਨਹੀਂ ਗਈ, ਕਦੇ ਮੈਂ ਕਦੇ ਸਿਰ ਦੁਖਦੇ ਦੀ ਗੋਲੀ ਤੱਕ ਨਹੀਂ ਲੈਤੀ, ਮੇਰੀ ਇੰਨੀ ਉਮਰ ਹੋ ਗਈ, ਪਰ ਕੰਮ ਮੈਂ ਰੋਜ਼ਾਨਾ ਕਰਨਾ, ਰੋਜ਼ ਦੀ ਰੋਜ਼ ਜੋ ਮੇਰਾ ਨਿਯਮ ਬਣਿਆ ਹੋਇਆ ਉਹ ਮੈਂ ਕੰਮ ਕਰਨਾ। ਇਹੋ ਜਿਹੀਆਂ ਰੂਹਾਂ ਬੈਠੀਆਂ ਦੋਸਤੋ ਇੱਥੇ ਮੋਰਚੇ ਦੇ ਵਿੱਚ। ਆਪਣਾ ਆਪਣਾ ਡੇ ਦੇਖਣ ਦਾ ਅਤੇ ਆਪਣਾ ਆਪਣਾ ਸਮਝ ਦਾ ਨਜ਼ਰੀਆ ਹੈ, ਪਰ ਮੇਰੀ ਨਜ਼ਰ ਤਾਂ ਇਹ ਕਹਿੰਦੀ ਹੈ ਭਾਈ ਇਹ ਯੋਧੇ ਹੈ, ਇਹਨਾਂ ਨੂੰ ਮੇਰਾ ਸਲੂਟ ਹੈ, ਸਲਾਮ ਹੈ, ਕਿਉਂਕਿ ਇਹ ਕੁਝ ਚੰਗਾ ਬੀਜ ਰਹੇ ਹੈ, ਕੁਝ ਚੰਗਾ ਕਰਮ ਕਰ ਰਹੇ ਹੈ, ਆਉਣ ਵਾਲੀ ਪੀੜ੍ਹੀ ਲਈ ਕੁਝ ਬਹੁਤ ਹੀ ਵਧੀਆ ਸੰਦੇਸ਼ ਅਤੇ ਉਹਨਾਂ ਲਈ ਕੁਰਬਾਨੀ ਕਰ ਰਹੇ ਹੈ। ਮੱਛਰ ਬਹੁਤ ਜ਼ਿਆਦਾ ਹੈ ਜੀ, ਉਹਦੇ ਲਈ ਭਜਾਉਣ ਲਈ ਆਹ ਨੌਜਵਾਨ ਆਪਣੇ ਮਸ਼ੀਨ ਦੇ ਵਿੱਚ ਪਾ ਕੇ ਦਵਾਈ ਅਤੇ ਜੋ ਵੀ ਪਾਉਂਦੇ ਨੇ ਇਹ, ਤਾਂ ਇਹ ਸਾਰੇ ਇੱਥੇ ਝੁੱਗੀਆਂ 'ਚ ਕੁਝ ਸਮਾਂ ਤੁਰ ਕੇ ਫਿਰ ਉਦੋਂ ਬਾਅਦ ਇਹ ਮੋਟਰਸਾਈਕਲ 'ਤੇ ਚੜ੍ਹ ਕੇ ਭਾਈ ਸਾਰੇ ਜਿੰਨਾ ਵੀ ਮੋਰਚਾ ਲੰਬਾ ਸਾਰੇ ਗੇੜਾ ਦੇ ਕੇ ਆਉਂਦੇ ਆ। ਦੋਸਤੋ ਧੰਨਵਾਦ ਤੁਹਾਡਾ, ਬਾਬੇ ਦੀ ਵੀਡੀਓ ਦੇਖ ਲਿਆ ਕਰੋ ਯਾਰ, ਇੱਕ ਹੈਂਡੀਕੈਪਟ ਬੰਦਾ ਯਾਰ ਮੋਰਚੇ ਦੇ ਉੱਤੇ ਕੁਝ ਨਾ ਕੁਝ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਸ਼ੇਅਰ ਕਰ ਦਿਆ ਕਰੋ, ਧੰਨਵਾਦ ਹੋਊ ਤੁਹਾਡਾ।